ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ। ਜੇਕਰ ਤੁਸੀਂ ਵੀ ਕਿਸੇ ਪਰੇਸ਼ਾਨੀ ਵਿੱਚ ਰਹਿੰਦੇ ਹੋ, ਟੈਨਸ਼ਨ ਵਿੱਚ ਘਿਰੇ ਰਹਿੰਦੇ ਹੋ, ਤਾਂ ਅੱਜ ਤੋਂ ਹੀ ਆਪਣੇ ਘਰ ਦੀਆਂ ਇਹ ਚੀਜ਼ਾਂ ਨੂੰ ਬਦਲ ਦਿਓ। ਫਿਰ ਵੇਖਿਓ ਤੁਹਾਡੇ ਘਰ ਵਿੱਚ ਕਿਵੇਂ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹਮੇਸ਼ਾ ਲਈ ਬਣ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਮਿਹਰ ਭਰਿਆ ਹੱਥ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣਿਆ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਇਹ ਵਿਸ਼ਾ ਹੈ ਜੀ ਕਿ ਜੇਕਰ ਤੁਸੀਂ ਸਭ ਕੁਝ ਕਰਕੇ ਵੇਖ ਲਿਆ ਹੈ, ਭਾਵ ਕਿ ਪਾਠ ਪੂਜਾ ਵੀ ਕਰਕੇ ਵੇਖ ਲਈ ਹਨ, ਦਾਨ ਪੁੰਨ ਵੀ ਕਰਕੇ ਵੇਖ ਲਏ ਹਨ, ਸੇਵਾ ਵੀ ਕਰਕੇ ਵੇਖ ਲਈ ਹੈ, ਪਰ ਫਿਰ ਵੀ ਜ਼ਿੰਦਗੀ ਵਿੱਚ ਕੋਈ ਫਰਕ ਨਹੀਂ ਪੈ ਰਿਹਾ, ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਜਿਹੜੀਆਂ ਹਨ ਘਟ ਨਹੀਂ ਰਹੀਆਂ, ਮਨ ਨੂੰ ਸੁੱਖ ਚੈਨ ਨਹੀਂ ਮਿਲ ਰਿਹਾ, ਮਨ ਹਰ ਵੇਲੇ ਕਲਪਿਆ ਰਹਿੰਦਾ ਹੈ, ਤਾਂ ਫਿਰ ਤੁਸੀਂ ਅੱਜ ਤੋਂ ਹੀ ਛੋਟੇ-ਛੋਟੇ ਬਦਲਾਵ ਆਪਣੀ ਜ਼ਿੰਦਗੀ ਵਿੱਚ ਕਰਕੇ ਵੇਖ ਲੈਣੇ ਹਨ। ਛੋਟੇ-ਛੋਟੇ ਕੰਮ ਕਰਨੇ ਸ਼ੁਰੂ ਕਰ ਦਿਓ ਤਾਂ ਵੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤੁਹਾਡੀਆਂ ਜੋ ਵੀ ਦੁੱਖ ਤਕਲੀਫਾਂ ਤੇ ਪਰੇਸ਼ਾਨੀਆਂ ਹਨ, ਉਹਨਾਂ ਦੇ ਹੱਲ ਤੁਹਾਨੂੰ ਆਪਣੇ ਆਪ ਹੀ ਮਿਲਣੇ ਸ਼ੁਰੂ ਹੋ ਜਾਣੇ ਹਨ। ਤੁਹਾਡੀ ਜ਼ਿੰਦਗੀ ਸੁੱਖ ਚੈਨ ਖੁਸ਼ੀਆਂ ਬਰਕਤਾਂ ਦੇ ਨਾਲ ਭਰਨੀ ਸ਼ੁਰੂ ਹੋ ਜਾਵੇਗੀ। ਤਾਂ ਫਿਰ ਇਹ ਕਿਹੜੇ ਛੋਟੇ-ਛੋਟੇ ਬਦਲਾਵ ਜਾਂ ਛੋਟੇ-ਛੋਟੇ ਨਿਯਮ ਹਨ ਤੇ ਇਹ ਕਿਹੜੀ ਗੱਲਬਾਤ ਹੈ ਜੋ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ। ਸੋ ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ, ਤੇ ਨਾਲ ਹੀ ਕਿਸੇ ਹੋਰ ਨੂੰ ਵੀ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ। ਸਾਧ ਸੰਗਤ ਜੀ, ਜੋ ਵੀ ਇਨਸਾਨ ਰੱਬ ਨੂੰ ਮੰਨਦਾ ਹੈ, ਰੱਬ ਦੀ ਤਾਕਤ ਨੂੰ, ਰੱਬ ਦੀ ਪਾਵਰ ਨੂੰ ਸਮਝ ਲੈਂਦਾ ਹੈ ਕਿ ਜੋ ਵੀ ਮਿਲਣਾ ਹੈ ਰੱਬ ਦੀ ਮਰਜ਼ੀ ਦੇ ਨਾਲ ਮਿਲਣਾ ਹੈ, ਰੱਬ ਦੀ ਖੁਸ਼ੀ ਦੇ ਨਾਲ ਮਿਲਣਾ ਹੈ, ਤਾਂ ਉਹ ਬੰਦਾ ਰੱਬ ਨੂੰ ਖੁਸ਼ ਕਰਨਾ ਚਾਹੁੰਦਾ ਹੈ। ਰੱਬ ਨੂੰ, ਪਰਮ ਪਿਤਾ ਪਰਮਾਤਮਾ ਨੂੰ ਖੁਸ਼ ਕਰਨ ਦੇ ਲਈ ਕਈ ਲੋਕ ਪਾਠ ਪੂਜਾ ਕਰਦੇ ਹਨ, ਕਈ ਲੋਕ ਦਾਨ ਪੁੰਨ ਕਰਦੇ ਹਨ, ਕਈ ਲੋਕ ਸੇਵਾ ਕਰਦੇ ਹਨ। ਭਾਵ ਕਿ ਹਰ ਇੱਕ ਬੰਦਾ ਆਪੋ ਆਪਣੇ ਹਿਸਾਬ ਨਾਲ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦਾ ਹੈ, ਮੈਂ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ, ਰੱਬ ਨੂੰ ਖੁਸ਼ ਕਰ ਲਵਾਂ, ਕਿਉਂਕਿ ਪਤਾ ਹੈ ਕਿ ਰੱਬ ਦੀ ਖੁਸ਼ੀ ਦੇ ਨਾਲ ਹੀ ਮੇਰੇ ਤੇ ਇਹ ਮਿਹਰ ਤੇ ਕਿਰਪਾ ਹੋ ਜਾਵੇਗੀ, ਜੋ ਮੈਂ ਰੱਬ ਤੋਂ ਮੰਗ ਰਿਹਾ ਹਾਂ ਮੈਨੂੰ ਮਿਲ ਜਾਵੇਗਾ। ਪਰ ਮਹਾਂਪੁਰਖ ਜੀ ਆਖਦੇ ਹਨ, ਕਈ ਵਾਰੀ ਅਸੀਂ ਇੰਨੇ ਨੇਕ ਕੰਮ ਕਰਕੇ ਵੀ ਨਾਲ ਕੁਝ ਗਲਤੀਆਂ ਕਰ ਬੈਠਦੇ ਹਾਂ, ਜਿਨ੍ਹਾਂ ਗਲਤੀਆਂ ਦੇ ਕਰਕੇ ਸਾਡੇ ਉੱਤੇ ਹੋ ਰਹੀ ਕਿਰਪਾ ਅਸੀਂ ਸੰਭਾਲ ਨਹੀਂ ਪਾਉਂਦੇ। ਭਾਵ ਕਿ ਜਦੋਂ ਅਸੀਂ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹਾਂ, ਪਾਠ ਪੂਜਾ ਕਰਦੇ ਹਾਂ, ਸੇਵਾ ਕਰਦੇ ਹਾਂ, ਜਾਂ ਦਾਨ ਪੁੰਨ ਕਰਕੇ ਨੇਕ ਕਰਮ ਬਣਾਉਂਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਹਰ ਇੱਕ ਨੇਕ ਕੰਮ ਦਾ ਫਲ ਸਾਨੂੰ ਦਿੰਦੇ ਹਨ, ਸਾਡੇ ਤੇ ਕਿਰਪਾ ਕਰਦੇ ਹਨ। ਪਰ ਅਸੀਂ ਆਪਣੀਆਂ ਹੀ ਗਲਤੀਆਂ ਕਰਕੇ, ਅਣਗਹਿਲੀਆਂ ਕਰਕੇ ਵਾਹਿਗੁਰੂ ਜੀ ਦੀ ਉਸ ਕਿਰਪਾ ਨੂੰ ਸੰਭਾਲ ਨਹੀਂ ਪਾਉਂਦੇ। ਇਸ ਕਰਕੇ ਅੱਜ ਦੀ ਵੀਡੀਓ ਵਿੱਚ ਅਸੀਂ ਜੋ ਨਿਯਮ ਤੁਹਾਡੇ ਨਾਲ ਸਾਂਝੇ ਕਰਨ ਵਾਲੇ ਹਾਂ, ਇਹਨਾਂ ਨਿਯਮਾਂ ਨੂੰ ਅਪਣਾ ਕੇ ਅਸੀਂ ਆਪਣੀ ਨੇਕ ਕਮਾਈ ਨੂੰ ਵਧਾ ਲਵਾਂਗੇ ਤੇ ਨਾਲ ਜੋ ਗਲਤੀਆਂ ਕਰਕੇ ਅਸੀਂ ਆਪਣੇ ਵਾਹਿਗੁਰੂ ਜੀ ਦੀ ਕਿਰਪਾ ਨੂੰ ਗਵਾ ਰਹੇ ਸੀ, ਉਹ ਕਿਰਪਾ ਨੂੰ ਵੀ ਸੰਭਾਲ ਲਵਾਂਗੇ, ਭਾਵ ਕਿ ਉਹ ਗਲਤੀਆਂ ਕਰਨੀਆਂ ਹੀ ਛੱਡ ਦੇਵਾਂਗੇ। ਸਭ ਤੋਂ ਪਹਿਲੀ ਗੱਲ ਤਾਂ ਮਹਾਂਪੁਰਖ ਜੀ ਆਖਦੇ ਹਨ, ਜੋ ਵੀ ਸਵੇਰੇ ਉੱਠ ਕੇ ਭਜਨ ਬੰਦਗੀ ਕਰਦੇ ਹਨ, ਰੱਬ ਦਾ ਨਾਮ ਜਪਦੇ ਹਨ ਜਾਂ ਦਾਨ ਪੁੰਨ ਕਰਦੇ ਹਨ, ਸੇਵਾ ਕਰਦੇ ਹਨ, ਬੜੇ ਕਰਮਾਂ ਵਾਲੇ ਹਨ, ਕਿਉਂਕਿ ਇਹ ਵਾਹਿਗੁਰੂ ਜੀ ਦੀ ਕਿਰਪਾ ਦੀ ਨਿਸ਼ਾਨੀ ਹੈ। ਤੁਸੀਂ ਇੰਨੇ ਨੇਕ ਕੰਮ ਕਰ ਰਹੇ ਹੋ, ਵਾਹਿਗੁਰੂ ਜੀ ਦੀ ਮਰਜ਼ੀ ਤੋਂ ਬਿਨਾਂ ਕੋਈ ਉਹਨਾਂ ਦਾ ਨਾਮ ਵੀ ਲੈ ਨਹੀਂ ਸਕਦਾ, ਨੇਕ ਕੰਮ ਵੀ ਕਰ ਨਹੀਂ ਸਕਦਾ। ਵਾਹਿਗੁਰੂ ਜੀ ਦੀ ਪਹਿਲੀ ਕਿਰਪਾ ਇਹ ਤਾਂ ਹੋ ਗਈ, ਤੁਸੀਂ ਇਹ ਸਾਰੇ ਹੀ ਨੇਕ ਕੰਮ ਕਰ ਰਹੇ ਹੋ, ਪਰ ਨਾਲ ਨਾਲ ਜਿਹੜੀਆਂ ਗਲਤੀਆਂ ਹਨ, ਜਿਵੇਂ ਪੂਰੇ ਦਿਨ ਵਿੱਚ ਝੂਠ ਬੋਲਣਾ, ਆਪਣੀ ਕਿਰਤ ਦੇ ਵਿੱਚ ਬੇਈਮਾਨੀ ਕਰਨੀ, ਕਿਸੇ ਦੀ ਨਿੰਦਿਆ ਚੁਗਲੀ ਕਰਨੀ, ਜੋ ਵੀ ਮਾੜੇ ਕੰਮ ਜਿਨ੍ਹਾਂ ਤੋਂ ਆਪਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਵਰਜਿਆ ਹੈ, ਜੇਕਰ ਆਪਾਂ ਨਾਲ ਨਾਲ ਉਹ ਕੰਮ ਕਰ ਰਹੇ ਹਾਂ, ਫਿਰ ਸਾਨੂੰ ਸਾਡੀ ਕੀਤੀ ਹੋਈ ਭਜਨ ਬੰਦਗੀ ਦਾ, ਕੀਤੀ ਹੋਈ ਨੇਕ ਕਮਾਈ ਦਾ ਫਲ ਨਹੀਂ ਮਿਲਣਾ, ਕਿਉਂਕਿ ਅਸੀਂ ਨਾਲ ਹੀ ਨਾਲ ਗਵਾ ਰਹੇ ਹਾਂ। ਮਹਾਂਪੁਰਖ ਜੀ ਆਖਦੇ ਹਨ, ਜਿਹੜੇ ਲੋਕ ਇਸ ਤਰ੍ਹਾਂ ਭਜਨ ਬੰਦਗੀ ਕਰਕੇ ਬਾਕੀ ਦੇ ਪੂਰੇ ਦਿਨ ਵਿੱਚ ਝੂਠ ਬੋਲਦੇ ਹਨ, ਨਿੰਦਿਆ ਚੁਗਲੀ ਕਰਦੇ ਹਨ, ਮਾੜੇ ਕਰਮ ਕਰਦੇ ਹਨ, ਉਹਨਾਂ ਜੀਆਂ ਦਾ ਕਦੇ ਵੀ ਭਲਾ ਨਹੀਂ ਹੁੰਦਾ। ਜਿਵੇਂ ਆਪਾਂ ਇੱਕ ਟੁੱਟੇ ਹੋਏ ਘੜੇ ਨੂੰ ਭਰਨ ਦਾ ਯਤਨ ਕਰ ਰਹੇ ਹਾਂ, ਜਿਵੇਂ ਮੰਨ ਲਓ ਘੜੇ ਵਿੱਚ ਕੋਈ ਪੰਜ ਸੱਤ ਛੇਦ ਹੋਣ ਤੇ ਵੀ ਅਸੀਂ ਉਸ ਨੂੰ ਭਰਦੇ ਹਾਂ ਤੇ ਕਦੇ ਸ਼ਾਮ ਨੂੰ ਭਰਦੇ ਹਾਂ ਤੇ ਉਹਦੇ ਵਿੱਚ ਪਾਣੀ ਨਹੀਂ ਟਿਕ ਸਕਦਾ। ਸਵੇਰ ਦਾ ਭਰਿਆ ਸ਼ਾਮ ਤੱਕ ਖਾਲੀ ਹੋ ਜਾਣਾ ਹੈ, ਸ਼ਾਮ ਦਾ ਭਰਿਆ ਸਵੇਰ ਤੱਕ ਖਾਲੀ ਹੋ ਜਾਣਾ ਹੈ। ਜੇ ਉਹ ਘੜੇ ਨੂੰ ਭਰਨਾ ਹੈ ਤਾਂ ਪਹਿਲਾਂ ਉਹਨਾਂ ਛੇਦਾਂ ਨੂੰ ਬੰਦ ਕਰਨਾ ਪਵੇਗਾ। ਉਸੇ ਹੀ ਤਰ੍ਹਾਂ ਜੇਕਰ ਆਪਣੀ ਕੀਤੀ ਹੋਈ ਭਜਨ ਬੰਦਗੀ ਦਾ, ਨੇਕ ਕਮਾਈ ਦਾ ਸਾਨੂੰ ਪੂਰਾ ਫਲ ਚਾਹੀਦਾ ਹੈ ਤਾਂ ਫਿਰ ਗੁਰੂ ਸਾਹਿਬ ਜੀ ਦੇ ਦੱਸੇ ਅਨੁਸਾਰ ਸਾਨੂੰ ਚੱਲਣਾ ਪੈਣਾ ਹੈ। ਜਿਵੇਂ ਡਾਕਟਰ ਦੀ ਦਵਾਈ ਸਾਡੇ ਤੇ ਅਸਰ ਤਾਂ ਕਰਦੀ ਹੈ ਜਦੋਂ ਅਸੀਂ ਡਾਕਟਰ ਦੇ ਦੱਸੇ ਹੋਏ ਪਰਹੇਜ਼ ਵੀ ਨਾਲ-ਨਾਲ ਕਰਦੇ ਹਾਂ, ਤਾਂ ਬਸ ਉਸੇ ਤਰ੍ਹਾਂ ਗੁਰੂ ਸਾਹਿਬ ਜੀ ਦਾ ਨਾਮ ਜਪਣ ਵੇਲੇ ਸੇਵਾ ਕਰਨ ਵਾਲੇ ਨਾਲ-ਨਾਲ ਇਹਨਾਂ ਗੱਲਾਂ ਦਾ ਧਿਆਨ ਰੱਖਣ ਕਿ ਸਾਰੇ ਦਿਨ ਵਿੱਚ ਅਸੀਂ ਕਿਸੇ ਤਰ੍ਹਾਂ ਵਿਚਰਨਾ ਹੈ ਤੇ ਅਸੀਂ ਠੱਗੀ ਠੋਰੀ, ਨਿੰਦਿਆ ਚੁਗਲੀ ਸਭ ਤੋਂ ਦੂਰ ਰਹਿਣਾ ਹੈ। ਤੇ ਕਈ ਵਾਰ ਸਾਨੂੰ ਖੁਦ ਨੂੰ ਹੀ ਪਤਾ ਨਹੀਂ ਲੱਗਦਾ ਕਿ ਅਸੀਂ ਸਵੇਰ ਦੇ ਕਿੰਨੇ ਮਾੜੇ ਕਰਮ ਕਰ ਚੁੱਕੇ ਹੁੰਦੇ ਹਾਂ।
ਅਸੀਂ ਆਪਣੇ ਚੰਗੇ ਕੰਮਾਂ ਦੀ ਗਿਣਤੀ ਤਾਂ ਰੱਖਦੇ ਹਾਂ, ਪਰ ਮਾੜੇ ਕੰਮਾਂ ਦਾ ਸਾਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਦਿਨ ਵਿੱਚ ਕਿੰਨੇ ਮਾੜੇ ਕਰਮ ਕਰ ਦਿੱਤੇ ਹਨ। ਇਸ ਕਰਕੇ ਮਹਾਂਪੁਰਖ ਜੀ ਜੁਗਤੀ ਦੱਸਦੇ ਹਨ ਕਿ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਚੰਗੇ ਤੇ ਮਾੜੇ ਕਰਮਾਂ ਦੀ ਗਿਣਤੀ ਕਰਿਆ ਕਰੋ। ਜਿਵੇਂ ਤੱਕੜੀ ਦੇ ਨਾਲ ਸੌਦਾ ਤੋਂ ਉਮੀਦ ਕਰਨਾ ਹੈ, ਉਸੇ ਤਰ੍ਹਾਂ ਹੀ ਤੱਕੜੀ ਦੇ ਇੱਕ ਪਲੜੇ ਵਿੱਚ ਆਪਣੇ ਨੇਕ ਤੇ ਦੂਜੇ ਵਿੱਚ ਆਪਣੇ ਮਾੜੇ ਕੰਮ ਪਾ ਲਿਆ ਕਰੋ। ਵੇਖਿਆ ਕਰੋ ਕਿ ਕਿਹੜਾ ਪਲੜਾ ਭਾਰੀ ਹੈ। ਭਾਵ ਕਿ ਭਾਵੇਂ ਤੁਸੀਂ ਹਰ ਰੋਜ਼ ਇਸ ਨੂੰ ਨੋਟ ਕਰਨ ਦੇ ਲਈ ਇੱਕ ਕਾਪੀ ਲਾ ਲਓ, ਉਹਦੇ ਨਾਲ ਹਰ ਇੱਕ ਰੋਜ਼ ਪੈਨ ਦੇ ਨਾਲ ਇੱਕ ਲਿਸਟ ਬਣਾਇਆ ਕਰੋ। ਇੱਕ ਪਾਸੇ ਮੈਂ ਸਵੇਰ ਤੋਂ ਸ਼ਾਮ ਤੱਕ ਕਿੰਨੀ ਵਾਰ ਵਾਹਿਗੁਰੂ ਜੀ ਕਿਹਾ, ਕਿੰਨੀ ਵਾਰ ਮੈਂ ਰੱਬ ਨੂੰ ਯਾਦ ਕਰ ਲਿਆ, ਜਾਂ ਮੈਂ ਪੂਰੇ ਦਿਨ ਵਿੱਚ ਕਿੰਨੇ ਨੇਕ ਕੰਮ ਕਰ ਲਏ ਹਨ, ਕਿੰਨੇ ਲੋਕਾਂ ਦਾ ਭਲਾ ਕਰ ਦਿੱਤਾ ਹੈ, ਤੇ ਨਾਲ ਹੀ ਕਿੰਨਿਆਂ ਦੇ ਚਿਹਰੇ ਤੇ ਮੇਰੇ ਕਰਕੇ ਖੁਸ਼ੀ ਆਈ ਹੈ, ਕਿੰਨਿਆਂ ਦੀ ਮੈਂ ਮਦਦ ਕਰ ਸਕਿਆ ਹਾਂ ਜਾਂ ਕਰ ਸਕੀ ਹਾਂ। ਪੈਸੇ ਤੋਂ ਇਲਾਵਾ ਵੀ ਬੜੇ ਤਰੀਕੇ ਹਨ ਕਿਸੇ ਦੀ ਮਦਦ ਕਰਨ ਦੇ, ਕਿਸੇ ਦਾ ਭਲਾ ਕਰਨ ਦੇ। ਤਾਂ ਵੇਖਣਾ ਕਿ ਪੂਰੇ ਦਿਨ ਵਿੱਚ ਕਿੰਨੇ ਲੋੜਵੰਦ ਮੇਰੇ ਕੋਲ ਆਏ ਹਨ ਤੇ ਕਿੰਨਾਂ ਦੇ ਨਾਲ ਮੈਂ ਡੀਲ ਕੀਤਾ ਹੈ। ਲੋੜਵੰਦ ਜ਼ਰੂਰੀ ਨਹੀਂ ਪੈਸਾ ਮੰਗਣਾ ਨਹੀਂ ਆਵੇਗਾ। ਕਈ ਵਾਰ ਕੋਈ ਸਾਡੇ ਤੋਂ ਸਲਾਹ ਵੀ ਮੰਗ ਸਕਦਾ ਹੈ, ਕੋਈ ਚੰਗੀ ਸਲਾਹ ਦੇਣੀ, ਕਿਸੇ ਦੁਖੀ ਨੂੰ ਹਸਾ ਦੇਣਾ, ਭਾਵ ਕਿ ਸਾਰੇ ਹੀ ਨੇਕ ਕੰਮਾਂ ਵਿੱਚ ਹੀ ਆਉਂਦੇ ਹਨ। ਤੇ ਕਿੱਧਰ ਦੂਸਰੇ ਪਾਸੇ ਵੇਖਣਾ ਹੈ, ਮੇਰੇ ਦਿਨ ਦੀ ਸ਼ੁਰੂਆਤ ਵਿੱਚ ਮੈਂ ਕਿੰਨੇ ਝੂਠ ਬੋਲੇ ਹਨ, ਕਿੰਨੀ ਵਾਰ ਮੈਂ ਕਿਸੇ ਦੀ ਨਿੰਦਿਆ ਚੁਗਲੀ ਕੀਤੀ ਹੈ, ਕਿੰਨੀ ਵਾਰੀ ਮੈਂ ਝੂਠ ਸੁਣੀ ਹੈ, ਕਿੰਨੀ ਵਾਰੀ ਮੈਂ ਆਪਣੀ ਜ਼ੁਬਾਨ ਰਾਹੀਂ ਕਿਸੇ ਦਾ ਦਿਲ ਦੁਖਾਇਆ ਹੈ। ਮਹਾਂਪੁਰਖ ਜੀ ਆਖਦੇ ਹਨ, ਇਹ ਦਸ ਪਾਪ ਹਨ ਜੋ ਬੰਦਾ ਹਰ ਰੋਜ਼ ਕਰਦਾ ਹੈ ਤੇ ਉਹਨੂੰ ਪਤਾ ਵੀ ਨਹੀਂ ਲੱਗਦਾ। ਕਹਿੰਦੇ ਕਿ ਤਿੰਨ ਪਾਪ ਆਪਾਂ ਕਰਦੇ ਹਾਂ ਆਪਣੇ ਸਰੀਰ ਦੇ ਰਾਹੀਂ, ਤਿੰਨ ਪਾਪ ਅੱਖਾਂ ਦੇ ਰਾਹੀਂ ਤੇ ਚਾਰ ਪਾਪ ਜ਼ੁਬਾਨ ਦੇ ਰਾਹੀਂ। ਇਹ ਦਸ ਪਾਪ ਕਰਦੇ ਹੋਏ ਜੇਕਰ ਅਸੀਂ ਨਾਮ ਜਪ ਰਹੇ ਹਾਂ ਤਾਂ ਫਿਰ ਸਾਡਾ ਜਪਿਆ ਹੋਇਆ ਨਾਮ ਸਾਡੇ ਕਿਸੇ ਵੀ ਕੰਮ ਨਹੀਂ ਆਉਣਾ। ਇਸ ਲਈ ਪਹਿਲਾਂ ਇਸ ਤੇ ਕਾਬੂ ਪਾਉਣਾ ਹੈ। ਇਸ ਕਰਕੇ ਮਹਾਰਾਜ ਨੇ ਕਿਹਾ, ਘੱਟ ਬੋਲੋ, ਜਿੰਨਾ ਬੋਲੋ ਸੋਚ ਸਮਝ ਕੇ ਬੋਲੋ। ਸਾਡੇ ਬੋਲੇ ਹੋਏ ਦੇ ਨਾਲ ਅਗਲੇ ਦੇ ਮਨ ਨੂੰ ਠੰਡ ਪੈਣੀ ਚਾਹੀਦੀ ਹੈ, ਅਗਲੇ ਦਾ ਮਨ ਖੁਸ਼ ਹੋ ਜਾਣਾ ਚਾਹੀਦਾ ਹੈ। ਨਾ ਤੂੰ ਕੌੜੇ ਬੋਲਾਂ ਦੇ ਨਾਲ ਕਿਸੇ ਦਾ ਦਿਲ ਨਾ ਦੁਖਾਇਆ ਕਰ। ਸੋ ਇਸ ਤਰ੍ਹਾਂ ਕਰਨ ਦੇ ਨਾਲ ਆਪਣੇ ਪੂਰੇ ਦਿਨ ਦੇ ਕੰਮਾਂ ਕਾਰਾਂ ਵੱਲ ਧਿਆਨ ਦੇਣਾ ਹੈ। ਅੱਜ ਮੈਂ ਕਿਹਨੂੰ ਕਿਹਨੂੰ ਮਿਲਿਆ ਹਾਂ, ਕਿਹੜਾ ਕੰਮ ਕੀਤਾ ਹੈ, ਕਿਹੜੇ ਤਰੀਕੇ ਨਾਲ ਕੀਤਾ ਹੈ। ਇਹ ਲਗਾਤਾਰ ਇੱਕ ਮਹੀਨਾ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਆਪਾਂ ਇੱਕ ਲਿਸਟ ਤਿਆਰ ਕਰਨੀ ਸ਼ੁਰੂ ਕਰ ਦੇਣੀ ਹੈ। ਇੱਕ ਮਹੀਨੇ ਦੇ ਵਿੱਚ ਸਾਨੂੰ ਸਾਡੀ ਅਸਲੀਅਤ ਸਾਹਮਣੇ ਆ ਜਾਣੀ ਹੈ। ਮੈਂ ਆਪਣੇ ਜੀਵਨ ਵਿੱਚ ਕੀ ਕਰ ਰਿਹਾ ਹਾਂ, ਕਿੰਨੇ ਨੇਕ ਕੰਮ ਕਰਦਾ ਹਾਂ ਤੇ ਕਿੰਨੇ ਮਾੜੇ ਕਰਮ ਕਰਦਾ ਹਾਂ। ਤਾਂ ਯਕੀਨ ਕਰਕੇ ਜਾਣਿਓ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਡੇ ਮਾੜੇ ਕੰਮਾਂ ਦੇ ਵਿੱਚ ਕਮੀ ਆਉਣੀ ਸ਼ੁਰੂ ਹੋ ਜਾਵੇਗੀ, ਨੇਕ ਕੰਮ ਵਧਣੇ ਸ਼ੁਰੂ ਹੋ ਜਾਣਗੇ। ਕਿਉਂਕਿ ਜਿਹੜਾ ਬੰਦਾ ਰੱਬ ਨੂੰ ਮੰਨਦਾ ਹੈ, ਰੱਬ ਨੂੰ ਪਾਵਨ ਮੰਨਦਾ ਹੈ, ਉਹਨੂੰ ਪਤਾ ਹੈ ਮੇਰੀ ਕਦਰ ਨੇਕ ਕਮਾਈ ਦੇ ਨਾਲ ਹੀ ਪੈਣੀ ਹੈ, ਮੇਰੇ ਤੇ ਗੁਰੂ ਦੀ ਖੁਸ਼ੀ ਨੇਕ ਕੰਮ ਕਰਕੇ ਹੀ ਹੋਣੀ ਹੈ, ਤਾਂ ਫਿਰ ਉਹ ਬੰਦਾ ਆਪਣੇ ਨੇਕ ਕਮਾਈ ਨੂੰ ਵਧਾਉਣ ਦੀ ਪੂਰੀ। ਇਸ ਕਰਕੇ ਇੱਕ ਨਿਯਮ ਤਾਂ ਇਹ ਬਣਾਉਣਾ ਹੈ ਅਤੇ ਦੂਸਰਾ ਮਹਾਂਪੁਰਖ ਦੀ ਡਿਊਟੀ ਦੱਸਦੇ ਹਨ ਕਿ ਬਈ ਜਿਵੇਂ ਆਪਾਂ ਸਵੇਰੇ ਉੱਠ ਕੇ ਭਜਨ ਬੰਦਗੀ ਕਰਦੇ ਹਾਂ, ਨਾਲ ਨਾਲ ਬਾਕੀ ਦਿਨਾਂ ਦੇ ਵਿੱਚ ਵੀ ਆਪਣੇ ਮਨ ਦੇ ਵਿੱਚ ਵਾਹਿਗੁਰੂ ਦੇ ਨਾਮ ਦਾ ਜਾਪ ਕਰਦੇ ਰਹੋ। ਫਿਰ ਕਿਸੇ ਵੀ ਤਰੀਕੇ ਦੇ ਨਾਲ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖੋ। ਜਦੋਂ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇ, ਇਹ ਮਨ ਮਾੜੇ ਕੰਮਾਂ ਵੱਲ ਜਾਵੇਗਾ ਹੀ ਨਹੀਂ। ਤੇ ਉਸ ਤੋਂ ਬਾਅਦ ਮਹਾਂਪੁਰਖ ਜੀ ਆਖਦੇ ਹਨ, ਮਾਲਕ ਦੀ ਦਿੱਤੀ ਹੋਈ ਹਰ ਚੀਜ਼ ਦੇ ਲਈ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਜਦੋਂ ਅਸੀਂ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ, ਸਾਡੇ ਮਨ ਅੰਦਰ ਸਬਰ ਸੰਤੋਖ ਆਉਂਦਾ ਹੈ, ਸਾਡਾ ਮਨ ਇੱਕ ਰੱਜੀ ਹੋਈ ਰੂਹ ਬਣ ਜਾਂਦਾ ਹੈ। ਜਿੰਨੀ ਦੇਰ ਤੱਕ ਮਨ ਨੂੰ ਸ਼ੁਕਰਾਨੇ ਦੀ ਆਦਤ ਪਵੇਗੀ, ਓਨਾ ਹੀ ਮਨ ਲਾਲਚ, ਲੋਭ ਤੇ ਹੰਕਾਰ ਵਿੱਚੋਂ ਖਤਮ ਹੋ ਜਾਵੇਗਾ, ਇਹਦੀ ਭੁੱਖ ਹੀ ਖਤਮ ਹੋ ਜਾਂਦੀ ਹੈ। ਪਰ ਜਦੋਂ ਅਸੀਂ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਪਰਮਾਤਮਾ ਦੀ ਕਿਰਪਾ ਨਾਲ ਸਾਡੇ ਮਨ ਵਿੱਚ ਸਬਰ ਸੰਤੋਖ ਆ ਜਾਂਦਾ ਹੈ ਤੇ ਵਾਹਿਗੁਰੂ ਜੀ ਦੀ ਕਿਰਪਾ ਬਹੁਤ ਹੀ ਜ਼ਿਆਦਾ ਹੁੰਦੀ ਹੈ। ਤੇ ਉਸ ਤੋਂ ਬਾਅਦ ਮਹਾਂਪੁਰਖ ਜੀ ਆਖਦੇ ਹਨ, ਇਸ ਤਰ੍ਹਾਂ ਕੁਝ ਨਾ ਕੁਝ ਦਾਨ ਪੁੰਨ ਕਰਦੇ ਹੀ ਰਹਿਣਾ ਹੈ। ਦਾਨ ਪੁੰਨ ਕਰਨ ਵੇਲੇ ਗਲਤੀ ਕਰ ਲੈਂਦੇ ਹਾਂ, ਦਾਨ ਪੁੰਨ ਕਰਨਾ ਹੈ ਬਿਨਾਂ ਵਿਖਾਵੇ ਤੋਂ ਤੇ ਗੁਪਤ ਰੂਪ ਵਿੱਚ ਕਰਿਆ ਕਰੋ, ਜੋ ਕਿ ਮਹਾਂਪੁਰਖ ਜੀ ਆਖਦੇ ਹਨ ਬੜੀ ਸੋਹਣੀ ਗੱਲ ਹੈ ਕਿ ਕਿਤੇ ਸਾਨੂੰ ਗੱਲ ਸਮਝ ਵਿੱਚ ਆ ਜਾਵੇ ਤੇ ਅਸੀਂ ਤਰ ਜਾਵਾਂਗੇ। ਆਪਾਂ ਕਈ ਵਾਰ ਮਹਾਂਪੁਰਖ ਦੇ ਮੂੰਹੋਂ ਇਹ ਗੱਲ ਸੁਣਦੇ ਹਾਂ ਕਿ ਭਜਨ ਬੰਦਗੀ ਗੁਪਤ ਤਰੀਕੇ ਨਾਲ ਕਰੋ, ਦਾਨ ਪੁੰਨ ਗੁਪਤ ਤਰੀਕੇ ਨਾਲ ਕਰੋ। ਗੁਪਤ ਤਰੀਕੇ ਨਾਲ ਕਰਨ ਲਈ ਕਿਹਾ ਤਾਂ ਜਾਂਦਾ ਹੈ ਕਿਉਂਕਿ ਮਹਾਂਪੁਰਖ ਜੀ ਆਖਦੇ ਹਨ, ਜਿਹੜੀ ਚੀਜ਼ ਗੁਪਤ ਰਹਿੰਦੀ ਹੈ ਹਮੇਸ਼ਾ ਵੱਧਦੀ ਫੁੱਲਦੀ ਹੈ। ਜਿਹੜੀ ਚੀਜ਼ ਲੋਕਾਂ ਦੇ ਸਾਹਮਣੇ ਆ ਜਾਂਦੀ ਹੈ, ਜ਼ਿਆਦਾ ਅਸੀਂ ਦਿਖਾਵਾ ਕਰਨਾ ਸ਼ੁਰੂ ਕਰ ਦਿੰਦੇ ਹਾਂ, ਉਹ ਘਟਣੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਤੁਸੀਂ ਉਦਾਹਰਨ ਦੇ ਤੌਰ ਤੇ ਪੈਸਾ ਲਓ, ਜਿੰਨੀ ਦੇਰ ਤੱਕ ਤੁਹਾਡੇ ਪੈਸੇ ਦਾ ਤੁਹਾਨੂੰ ਪਤਾ ਹੈ ਪੈਸਾ ਬਚਿਆ ਰਹੇਗਾ। ਜਦੋਂ ਤੁਸੀਂ ਲੋਕਾਂ ਸਾਹਮਣੇ ਉਹ ਪੈਸੇ ਦਾ ਦਿਖਾਵਾ ਕਰਨਾ ਸ਼ੁਰੂ ਕਰ ਦਿਓਗੇ ਤਾਂ ਤੁਹਾਡੇ ਉਹ ਪੈਸੇ ਵਿੱਚ ਕਮੀ ਆਉਣੀ ਸ਼ੁਰੂ ਹੋ ਜਾਵੇਗੀ, ਲੋਕ ਤੁਹਾਡੇ ਕੋਲ ਉਧਾਰ ਲੈਣ ਲਈ ਆ ਜਾਣਗੇ, ਪੈਸੇ ਕਰਕੇ ਆਪਣੇ ਹੀ ਦੁਸ਼ਮਣ ਬਣ ਜਾਣਗੇ, ਜੋ ਕਿ ਤੁਹਾਡੇ ਦੁੱਖ ਦਾ ਕਾਰਨ ਮੇਨ ਤੋਂ ਮੇਨ ਬਣ ਜਾਵੇਗਾ। ਉਦਾਹਰਣ ਦੇ ਤੌਰ ਤੇ ਬਾਬਾ ਜੀ ਆਖਦੇ ਹਨ, ਹਰ ਇਨਸਾਨ ਆਪਣੇ ਔਗਣਾਂ ਨੂੰ ਲੁਕੋ ਕੇ ਰੱਖਦਾ ਹੈ ਤੇ ਗੁਣ ਜਿਹੜੇ ਹਨ ਉਹਨਾਂ ਨੂੰ ਦਿਖਾਵੇ ਵਿੱਚ ਲਿਆਉਂਦਾ ਹੈ। ਕੋਈ ਬੰਦਾ ਨਹੀਂ ਕਹਿੰਦਾ ਮੇਰੇ ਵਿੱਚ ਆਹ ਕਮੀ ਹੈ। ਜਿਹੜੀ ਵੀ ਕਮੀ ਹੈ, ਜਿਹੜੀ ਵੀ ਮਾੜੀ ਆਦਤ ਹੋਵੇ ਨਾ ਬੰਦੇ ਨੂੰ, ਉਹ ਲੁਕੋ ਲੁਕੋ ਕੇ ਰੱਖਦਾ ਹੈ। ਇਸੇ ਕਰਕੇ ਸਾਡੇ ਔਗਣ, ਸਾਡੀਆਂ ਕਮੀਆਂ ਦਿਨੋਂ ਦਿਨ ਵੱਧਦੀਆਂ ਜਾਂਦੀਆਂ ਹਨ। ਜਿਹੜੇ ਗੁਣ ਹਨ, ਅਸੀਂ ਚੰਗੇ ਕਰਮ ਕਰਦੇ ਹਨ, ਉਹਨਾਂ ਦਾ ਦਿਖਾਵਾ ਕਰਨਾ ਸ਼ੁਰੂ ਕਰ ਦਿੰਦੇ ਹਾਂ। ਥਾਂ ਥਾਂ ਤੇ ਦੱਸਦੇ ਹਨ ਕਿ ਇਸ ਕਰਕੇ ਸਾਡੇ ਗੁਣਾਂ ਦੇ ਵਿੱਚ ਕਮੀ ਆਉਂਦੀ ਹੈ ਤੇ ਔਗਣ ਅਸੀਂ ਵਧਾ ਲੈਂਦੇ ਹਾਂ। ਇਸ ਕਰਕੇ ਕਿਹਾ ਜਾਂਦਾ ਹਰ ਇੱਕ ਨੇਕ ਕੰਮ ਨੂੰ ਗੁਪਤ ਤਰੀਕੇ ਨਾਲ ਕਰੋ। ਮਹਾਂਪੁਰਖ ਜੀ ਆਖਦੇ ਹਨ, ਦਾਨ ਪੁੰਨ ਕਰਨ ਦੇ ਤਰੀਕੇ ਬਹੁਤ ਹਨ। ਇੱਕ ਤਾਂ ਦਾਨ ਪੁੰਨ ਕਦੇ ਵੀ ਭੇਦਭਾਵ ਵਾਲਾ ਨਹੀਂ ਹੋਣਾ ਚਾਹੀਦਾ।
ਜੇਕਰ ਤੁਸੀਂ ਮਨ ਵਿੱਚ ਭੇਦਭਾਵ ਰੱਖ ਕੇ ਪੁੰਨ ਕਰਦੇ ਹੋ ਤਾਂ ਉਹ ਭਾਵੇਂ ਸੋਨਾ ਦਾਨ ਕਰ ਲਓ, ਜਿੰਨਾ ਮਰਜ਼ੀ ਦਾਨ ਕਰ ਲਓ, ਉਹਦਾ ਫਲ ਨਹੀਂ ਮਿਲਣਾ, ਕਿਉਂਕਿ ਜਦੋਂ ਅਸੀਂ ਕਿਸੇ ਦੀ ਮਦਦ ਕਰਨ ਲਈ ਤੁਰ ਪਏ, ਉੱਥੇ ਭੇਦਭਾਵ ਨਹੀਂ ਆਉਣਾ ਚਾਹੀਦਾ। ਜੇ ਮਨ ਵਿੱਚ ਇਹੀ ਫਰਕ ਰਹਿ ਗਿਆ ਤਾਂ ਫਿਰ ਅਸੀਂ ਕਿਸੇ ਦਾ ਭਲਾ ਕੀ ਕਰਨਾ, ਕਿਸੇ ਦੀ ਮਦਦ ਕੀ ਕਰਨੀ, ਸਾਡੇ ਮਨ ਦੀ ਭਾਵਨਾ ਹੈ। ਜਿਸ ਬੰਦੇ ਦੇ ਮਨ ਅੰਦਰ ਹੀ ਦਰਸ਼ ਹੋਵੇਗਾ, ਉਸ ਬੰਦੇ ਨੂੰ ਦੂਜਿਆਂ ਦੇ ਮਨ ਨੂੰ ਵੇਖ ਕੇ ਕਦੇ ਦੁਖੀ ਨਹੀਂ ਹੋ ਸਕਦਾ। ਇਸ ਲਈ ਪਰਮਾਤਮਾ ਕਰੇ ਕਿ ਤੁਸੀਂ ਹਰ ਕਿਸੇ ਦੀ ਮਦਦ ਕਰੋ, ਕਦੇ ਭੇਦਭਾਵ ਨਾ ਰੱਖੋ ਉਹਦੇ ਲਈ, ਕਿਉਂਕਿ ਪਰਮਾਤਮਾ ਲਈ ਤਾਂ ਸਭ ਬਰਾਬਰ ਹਨ। ਸਭ ਤੋਂ ਵੱਡੀ ਭਾਵਨਾ ਭਾਈ ਕਨ੍ਹਈਆ ਜੀ। ਭਾਈ ਕਨ੍ਹਈਆ ਜੀ ਜੰਗ ਦੇ ਮੈਦਾਨ ਵਿੱਚ ਦੁਸ਼ਮਣਾਂ ਨੂੰ ਵੀ ਪਾਣੀ ਪਿਆਉਂਦੇ ਰਹੇ ਹਨ। ਉਹਨਾਂ ਦੇ ਮਨ ਵਿੱਚ ਇਹ ਸੀ ਕਿ ਮੇਰੇ ਕਲਗੀਧਰ ਪਾਤਸ਼ਾਹ ਜੀ ਹੀ ਉਹਨਾਂ ਨੂੰ ਸਾਰਿਆਂ ਵਿੱਚ ਦਿਖਦੇ ਸਨ। ਉਸੇ ਤਰ੍ਹਾਂ ਜੋ ਬੰਦਾ ਗੁਰੂ ਦੇ ਲੜ ਲੱਗ ਜਾਂਦਾ ਹੈ, ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਦਾ ਹੈ, ਤਾਂ ਉਹਦੇ ਮਨ ਦੀ ਨਫ਼ਰਤ ਖਤਮ ਹੋ ਜਾਣੀ ਚਾਹੀਦੀ ਹੈ ਤੇ ਦੂਜਿਆਂ ਦੇ ਦੁੱਖ ਨੂੰ ਵੇਖ ਕੇ ਦੁਖੀ ਹੋ ਜਾਣਾ ਚਾਹੀਦਾ ਹੈ। ਦੂਜਿਆਂ ਦੇ ਦੁੱਖ ਦੂਰ ਕਰਨ ਵਿੱਚ ਮਦਦ ਕਰ ਦੇਣੀ ਚਾਹੀਦੀ ਹੈ। ਫਿਰ ਅਜਿਹੇ ਬੰਦੇ ਦੇ ਮਨ ਵਿੱਚ ਅਜਿਹੇ ਭਾਵ ਹੁੰਦੇ ਹਨ ਜੋ ਭੇਦਭਾਵ ਨਹੀਂ ਕਰਦਾ, ਤਾਂ ਫਿਰ ਨਾ ਹੀ ਉਹ ਰੰਗ ਦਾ ਰੂਪ ਮਾਣ ਕਰਦਾ ਹੈ, ਨਾ ਹੀ ਜਾਤ ਪਾਤ ਦਾ, ਤੇ ਫਿਰ ਉਸ ਨੂੰ ਪਰਮਾਤਮਾ ਜੀ ਦੀ ਕਿਰਪਾ ਮਿਲਣੀ ਸ਼ੁਰੂ ਹੋ ਜਾਵੇਗੀ। ਤਾਂ ਸਾਧ ਸੰਗਤ ਜੀ, ਉਹ ਬੰਦਾ ਫਿਰ ਸਰਬ ਕਲਾ ਸਮਰੱਥ ਹੋ ਜਾਵੇਗਾ, ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਉਸ ਵਿਅਕਤੀ ਤੇ ਬਣ ਜਾਵੇਗਾ। ਭਜਨ ਬੰਦਗੀ ਕਰਨੀ ਹੈ, ਪਰ ਕਰਦਿਆਂ ਕਰਦਿਆਂ ਨਾਲ ਇਸ ਨੂੰ ਸੰਭਾਲਣਾ ਹੈ। ਜਿਵੇਂ ਦਵਾਈ ਦੇ ਨਾਲ ਪਰਹੇਜ਼ ਵੀ ਜ਼ਰੂਰੀ ਹੈ। ਇੱਥੇ ਇੱਕ ਗੱਲ ਮਹਾਂਪੁਰਖ ਜੀ ਸਮਝਾਉਂਦੇ ਹਨ ਕਿ ਲੋਕ ਨਾ ਘਰੇ ਆ ਕੇ ਬਹੁਤ ਸੇਵਾ ਕਰਦੇ ਹਨ ਤੇ ਜਿੱਥੇ ਵੀ ਸੇਵਾ ਕਰਨ ਦਾ ਮੌਕਾ ਮਿਲੇ ਉੱਥੇ ਮਨ ਤਨ ਤੇ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਪਰ ਬਾਬਾ ਜੀ ਕਹਿੰਦੇ, ਜੇਕਰ ਬੰਦੇ ਦੇ ਘਰੇ ਮਾਪੇ ਉਹਦੇ ਤੋਂ ਖੁਸ਼ ਨਹੀਂ ਹਨ ਤੇ ਬਾਹਰ ਕਿਸੇ ਨੂੰ ਦਿਖਾਵੇ ਲਈ ਸੇਵਾ ਕਰਦਾ ਹੈ, ਤਾਂ ਇਹੋ ਜਿਹੀ ਜ਼ਿੰਮੇਵਾਰੀ ਦਾ ਤੁਹਾਨੂੰ ਕੋਈ ਫਾਇਦਾ ਨਹੀਂ ਹੋਵੇਗਾ। ਇਹੋ ਜਿਹੀ ਸੇਵਾ ਤੁਹਾਡੇ ਕਿਸੇ ਵੀ ਕੰਮ ਨਹੀਂ ਆਵੇਗੀ। ਸੋ ਸਾਧ ਸੰਗਤ ਜੀ, ਜੇਕਰ ਤੁਹਾਡੇ ਮਾਪੇ ਹੀ ਤੁਹਾਡੇ ਤੋਂ ਦੁਖੀ ਹੋਣਗੇ ਤਾਂ ਤੁਹਾਡੀ ਬਾਹਰ ਕੀਤੀ ਹੋਈ ਸੇਵਾ ਦਾ ਫਲ ਨਹੀਂ ਮਿਲੇਗਾ। ਇਸ ਲਈ ਮਾਪਿਆਂ ਦੀ ਬੇਅਦਬੀ ਨਾ ਕਰਿਆ ਕਰੋ, ਉਹਨਾਂ ਦੀ ਵੀ ਪੂਜਾ ਕਰਿਆ ਕਰੋ। ਪਹਿਲਾਂ ਉਹਨਾਂ ਦੀ ਸੇਵਾ ਤੋਂ ਹੀ ਕੰਮ ਸ਼ੁਰੂ ਕਰੋ ਤਾਂ ਵੇਖਿਓ ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹਮੇਸ਼ਾ ਲਈ ਬਣ ਜਾਵੇਗਾ। ਸਭ ਤੋਂ ਵਧੀਆ ਗੱਲ ਹੈ ਗੁਰੂ ਘਰੇ ਜਾਓ, ਸੇਵਾ ਕਰੋ, ਦਾਨ ਕਰੋ। ਜੋ ਵੀ ਕਰਦੇ ਹੋ, ਜਿਸ ਵੀ ਤਰੀਕੇ ਨਾਲ ਕਰਦੇ ਹੋ, ਸਹਾਇਤਾ ਕਰਨ ਦੀ ਭਾਵ ਨਾਲ ਕਰੋ, ਨੇਕ ਕਮਾਈ ਕਰੋ। ਨੇਕ ਕਮਾਈ ਕਰਨ ਦੇ ਨਾਲ ਨਾਲ ਦਸਵੰਧ ਕੱਢੋ ਤੇ ਧਿਆਨ ਰੱਖੋ ਕਿ ਮੇਰੇ ਹੱਥੋਂ ਕਿਸੇ ਦਾ ਕੁਝ ਮਾੜਾ ਨਾ ਹੋ ਜਾਵੇ, ਮਨ ਵਿੱਚ ਕਿਸੇ ਪ੍ਰਤੀ ਮਾੜੇ ਵਿਚਾਰ ਵੀ ਨਾ ਆ ਜਾਣ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਇਹਨਾਂ ਚੀਜ਼ਾਂ ਨੂੰ ਆਪਣੇ ਮਨ ਵਿੱਚੋਂ ਬਦਲ ਲੈਂਦੇ ਹੋ ਤਾਂ ਵੇਖਿਓ ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹਮੇਸ਼ਾ ਲਈ ਬਣ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।